ਸੋ ਸਾਰਿਆਂ ਨੂੰ ਨਮਸਕਾਰ ਜੀ ਅੱਜ ਫੇਰ ਆਪਾਂ ਹੁਣ ਹਰ ਬੱਚੇ ਨਾਲ ਨੂੰ ਆਉਣ ਜਾ ਰਹੇ ਹਾਂ ਪਹਿਲਾਂ ਤੁਹਾਨੂੰ ਬੇਟੀਆਂ ਨਾਲ ਮਿਲਾਇਆ ਜਿਨ੍ਹਾਂ ਨੇ ਟੌਪ ਕੀਤੀ ਬਟਾਲੇ ਸ਼ਹਿਰ ਦੀਆਂ ਦੋ ਬੇਟੀਆਂ ਤੇ ਹੁਣ ਤੁਹਾਨੂੰ ਬੇਟਾ ਜਿਹੜਾ ਏ ਬਟਾਲੇ ਸ਼ਹਿਰ ਦਾ ਬੇਟਾ ਏ ਉਹਨੇ ਵੀ ਜਰਾਏ ਅੱਜ ਮੈਡਲ ਹਾਸਲ ਕੀਤਾ ਏ ਕਿਹਦੇ ਚੋਂ ਮੈਡਲ ਹਾਸਲ ਕੀਤਾ ਹੈ ਆਪਾਂ ਗੱਲਬਾਤ ਕਰਾਂਗੇ ਉਹਨਾਂ ਦੇ ਜ਼ੁਬਾਨੀ ਸੁਣਾਂਗੇ ਕੀ ਕਹਿਣਾ ਸੋ ਨਮਸਕਾਰ ਭਾਜੀ ਕੀ ਕੀ ਨਾਮ ਦੇ ਵਿਦਾਨ ਵਿਦਾਨ ਜੀ ਬਹੁਤ ਬਹੁਤ ਮੁਬਾਰਕਾ ਸਾਡੀ ਟੀਮ ਵੱਲੋਂ ਕਿ ਤੁਸੀਂ 골ਡ ਮੈਡਲ ਲੈ ਕੇ ਆਏ ਹੋ ਤੇ ਕਿਦੇ ਵਿੱਚੋਂ ਲੈ ਗਏ ਸਾਡੇ ਦਰਸ਼ਕਾਂ ਨੂੰ ਦੱਸੋ ਤੇ ਨਾਮ ਕੀ ਹੈ ਤੁਹਾਡਾ ਮੇਰਾ ਨਾਮ ਵਿਧਾਨ ਅਗਰਵਾਲਾ ਤੇ ਆਪਾਂ ਸਾਡੀ ਟੀਮ ਸਾਡੀ ਸਾਰੀ ਟੀਮ ਆਪਾਂ ਗਏ ਸੀ ਤੁਹਾਡੀ ਬਾਦ ਲਗੋ 10 ਪਰ ਲੇਟਰ ਲਾਰਕ ਗਰਮੈਂਟਸ ਕੋਲ ਉਧਰ ਜੰਨ ਲੇਵਲ ਦਾ ਸਾਡਾ ਬਾਸਕਟਬਾਲ ਦਾ ਮੈਚ ਸੀ ਤੇ ਉਧਰ ਜਾ ਕੇ ਆਪਾਂ ਪਹਿਲਾ ਸਾਨ 골ਡ ਮੀਡਲ ਪ੍ਰਾਪਤ ਕੀਤਾ ਸੋ ਪਰਿਵਾਰ ਦੀ ਕਿੰਨੀ ਕੀ ਸਪੋਰਟ ਐਸ ਕੰਮ ਦੇ ਵਿੱਚ ਪਤਾ ਲੱਗਿਆ ਕਿ ਪਰਿਵਾਰ ਪਹਿਲਾਂ ਕਹਿੰਦਾ ਸੀਗਾ ਇਸ ਲਾਈਨ ਦੇ ਵਿੱਚ ਨਹੀਂ ਆਣਾ ਸਪੋਰਟ ਦੇ ਵਿੱਚ ਨਹੀਂ ਆਣਾ ਕਿੰਨੇ ਕੇ سپورਟ ਆ ਪਰਿਵਾਰ ਦੇ ਉਹ ਦੱਸੋ ਸਾਡੇ ਦੱਸਣਾ ਪਹਿਲਾਂ ਪੈਨਾ ਉਹਨੇ ਮਨਾ ਕਰਤਾ ਸੀ ਕਿ ਨਹੀਂ ਖੇਡਨੀ ਤੇ ਕਿਉਂਕਿ ਪੜ੍ਹਾਈ ਸਾਡੀ ਬੜੀ ਔਕੀ ਸੀ ਸਕੂਲ ਦੀ ਤੇ ਉਹਦੇ ਕਰਕੇ ਸਾਨੂੰ ਮਨਾ ਕਰਤਾ ਸੀ ਕਿ ਨਹੀਂ ਖੇਡਣਾ ਤੇ ਪਰ ਆਪਾਂ ਮਨਾ ਲਨੋ ਕੇ ਪਾਪਾ ਨੂੰ ਮਨਾਇਆ ਤੇ ਆਪਾਂ ਸਵੇਰੇ ਸਵੇਰੇ ਆਪਾਂ ਕਲੀ ਪ੍ਰੈਕਟਿਸ ਗਏ ਫਿਰ ਸਕੂਲ اٹੈਂਡ ਕੀਤਾ ਫਿਰ ਘਰੇ ਆ ਕੇ ਥੋੜੀ ਜਿਹੀ ਰਸਤੇ ਕਰਕੇ ਆਪਣੀ ਟਿਊਸ਼ਨ اٹੈਂਡ ਕੀਤੀਆਂ ਫਿਰ ਆਪਣੀ ਪ੍ਰੈਕਟਿਸ ਤੇ ਚੱਲ ਗਏ ਸ਼ਾਮੀ ਤੇ ਘਰ ਆ ਕੇ 2 ਘੰਟੇ ਆਪਣਾ ਖਾ ਪੀ ਕੇ ਫਿਰ ਬੜਨ ਮੈ ਜਾਣਾ ਤੇ ਰਾਤ ਦੇਰ ਤੱਕ ਬੜਨਾ ਸਵੇਰੇ ਛੇਤੀ ਉੱਠਣਾ ਇੰਨਾ ਫਰਕ ਪਿਆ ਜਿੱਤੇ ਬੜਾਈ ਤੇ سپورਟ ਦੋ ਦੋਵੇਂ ਆਪਣੀ ਜਿੰਨੀ ਜਗਾ ਠੀਕ ਹੋ ਗਈ। ਗੁਦਾਨ ਜੀ ਸਕੂਲ ਕਿਹੜਾ ਤੁਹਾਡਾ? ਸੈਨ ਫਰਾਂਸਿਸਕੋ। ਸੋ ਕਿੱਦਾਂ ਦਾ ਫਿਰ ਬੱਚਿਆਂ ਦਾ ਕਿੱਦਾਂ ਦਾ ਪਿਆਰ ਮਿਲਿਆ, ਕਿੱਦਾਂ ਦਾ ਹਮਾਰਾ ਮਿਲਿਆ ਟੀਚਰਸ ਦਾ? ਕਿਉਂਕਿ ਇਸ ਲਾਈਨ ਦੇ ਵਿੱਚ ਆਣਾ ਹੈ ਤੇ ਮਾਤਾ ਪਿਤਾ ਦੀ ਪਹਿਲਾਂ سپورਟ ਹੋਵੇ ਤਾਂ ਫਿਰ ਉਸ ਤੋਂ ਬਾਅਦ ਟੀਚਰਸ ਦੀ سپورਟ ਹੋਵੇ ਤਾਂ ਫਿਰ ਹੀ ਇੱਥੋਂ ਤੱਕ ਪਹੁੰਚਿਆ ਜਾਂਦਾ ਕੀ ਕਹਿਣਾ ਚਾਹੁੰਦੇ। ਟੀਚਰਸ ਨੇ ਪਹਿਲਾਂ ਬੋਲਦੇ ਸੀ ਕਿ ਤੁਸੀਂ ਕਲਾਸ ਕਲਾਸ ਦੇ ਵਿੱਚ ਪੀਰੀਅਡ ਆਪਣਾ ਵੇਸਟ ਕਰਦੇ ਹੋ ਬਾਹਰ ਪਰ ਉਹਦਾ ਉਹਦਾ ਵੀ ਆਪਾਂ ਕੰਮ ਆਪਣਾ ਦੋਸਤਾਂ ਨੂੰ ਕਹਤਾ ਕਿ ਸਾਡਾ ਕੰਮ ਜਿਹੜਾ ਮਿਸ ਹੁੰਦਾ ਸਾਨੂੰ ਪੰਜਾ ਦਿਓ ਤੇ ਦੋਸਤਾਂ ਨੇ ਬੜੀ ਮਦਦ ਕੀਤੀ ਸੀ ਤੇ ਉਹਨਾਂ ਨੇ ਕੰਮ ਕਰਕੇ ਸਾਨੂੰ ਪੰਜਾਇਆ ਆਪਾਂ ਘਰ ਆ ਕੇ ਆਪਣਾ ਕੰਮ ਕੀਤਾ ਤੇ ਟੀਚਰਾਂ ਨੇ ਟੀਚਰਾਂ ਨੂੰ ਆਪਣਾ ਕੰਮ ਪੂਰਾ ਕਰਕੇ ਦਿੱਤਾ ਤੇ ਹੁਣ ਆਪਾਂ ਜਿੱਤ ਗਏ ਜਿੱਦਣ ਦਿਨ ਦਿਨ ਦੀ ਟੀਚਰਾਂ ਨੇ ਵੀ ਸਾਨੂੰ ਕਿਹਾ ਕਿ ਵਧੀਆ ਬਹੁਤ ਵਧੀਆ ਕੀਤਾ ਵਧੀਆ ਖੇਡੇ ਤੁਸੀਂ ਇਦਾਂ ਉਹਨਾਂ ਨੇ ਬੜਾ ਅਪਰੀਸ਼ੀਏਟ ਕੀਤਾ ਤੇ ਵਿਧਾਨ ਅਗਰਵਾਲ ਹੁਣ ਫਿਰ ਕਿੱਥੇ ਜਾ ਰਿਹਾ ਅਗਲਾ ਕਿਹੜਾ ਟੀਚਾ ਕਿੱਥੇ ਜਾ ਰਹੇ ਕਿਤੋਂ ਮੈਡਲ ਲੈ ਕੇ ਆਣਾ ਅੱਗੇ ਆਪਣਾ ਜੂਨ ਦੇ ਵਿੱਚ ਕਰਨਾਲ ਜਾਣਾ ਉਧਰ ਛੇਡ ਦਾ ਮੈਚ ਹੈ ਤੇ ਉਧਰ ਜਾ ਕੇ ਆਪਾਂ ਖੇਡਾਂਗੇ ਆਪਣੀ ਛੇਡ ਲਈ ਤੇ ਉਸ ਵਿੱਚ ਜੇ ਆਪਾਂ ਪੂਰੀ ਆਪਣੀ ਪ੍ਰੈਕਟਿਸ ਦਿਖਾਵਾਂਗੇ ਤੇ 골ਡ ਮੈਡਲ ਚੁੱਕਾਂਗੇ ਸੋ ਅਗਰਵਾਲ ਪਰਿਵਾਰ ਦੇ ਵਿੱਚ ਖੁਸ਼ੀ ਆਈ ਹੈ ਕਿੰਦਾ ਦਾ ਮਾਹੌਲ ਰਿਹਾ ਜਦੋਂ ਪਤਾ ਲੱਗਿਆ ਕਿ ਵਿਦਾਨ ਨੇ ਮੈਡਲ ਹਾਸਲ ਕੀਤਾ ਹੈ ਕਿਦਾਂ ਦੇ ਫਿਰ ਮਾਹੌਲ ਸੀਗੇ ਘਰ ਦੇ ਵਿੱਚ ਕਿਦਾਂ ਦਾ ਸੈਲੀਬ੍ਰੇਸ਼ਨ ਕੀਤਾ ਹੋਈ ਸਾਡੇ ਦਰਸ਼ਕਾਂ ਦੇ ਘਰ ਵਿੱਚ ਸਾਰਾ ਬੜਾ ਵਧੀਆ ਹੋਇਆ ਕਿ ਜਿਹੜੇ ਸਾਡੇ ਇਧਰ ਮੇਰੇ ਬ੍ਰਦਰ ਸਿਸਟਰ ਸਾਈਡ ਤੇ ਮੇਰੇ ਫੂਫਾ ਜੀ ਵਾਲੀ ਸਾਈਡ ਤੇ ਇਧਰ ਮੇਰੇ ਮਾਮਾ ਜੀ ਸਾਰਿਆਂ ਨੇ ਫੋਨ ਕੀਤੇ ਸਰੇ ਤੇ ਉਹਨਾਂ ਦੇ ਹੱਲੇ ਤੱਕ ਫੋਨ ਆਣਦੇ ਆ ਤੇ ਜਿਹੜੇ ਸਾਡੇ ਨੇਬਰਸ ਆ ਉਹਨਾਂ ਨੇ ਵੀ ਸਾਨੂੰ ਬੜਾ ਅਪਰੀਸ਼ੀਏਟ ਕੀਤਾ ਤੇ ਹੁਣ ਆਪਾਂ ਸ਼ਾਮੀ ਕਰਾਂਗੇ ਇਸ ਦਿਨ ਨੂੰ ਸੈਲੀਬ੍ਰੇਟ ਪੂਰਾ ਸੋ ਕੀ ਮੈਸੇਜ ਦੇਣਾ ਚਾਹੁੰਦੇ ਕਿ ਜਿਹੜੇ ਥੱਕ ਹਾਰ ਕੇ ਬੈਠ ਜਾਂਦੇ ਆ ਤੁਸੀਂ ਮਿਹਨਤ ਕੀਤੀ ਹੈ ਦਿਨ ਰਾਤ ਮਿਹਨਤ ਕੀਤੀ ਰਾਤ ਨੂੰ ਪੜਦੇ ਵੀ ਉਹ ਨਾਲ ਦੀ ਨਾਲ ਸਵੇਰੇ ਸਪੋਰਟਸ ਵੀ ਜਾਣਾ ਸਕੂਲ ਵੀ ਜਾਣਾ ਤੁਸੀਂ ਕੋਈ ਵੀ ਕੰਮ ਮਿਸ ਨਹੀਂ ਹੋਣ ਦਿੱਤਾ ਉਹਨਾਂ ਨੂੰ ਕੀ ਮੈਸੇਜ ਦੇਣਾ ਤੇ ਮੈਸੇਜ ਇਹ ਹੈ ਕਿ ਆਪਾਂ ਮਤਲਬ ਜੇ ਕਦੀ ਹਾਰ ਵੀ ਜਾਈਏ ਤਾਂ ਸਾਨੂੰ ਮਤਲਬ ਟੁੱਟ ਕੇ ਨਹੀਂ ਬਹਿਜਣਾ ਚਾਹੀਦਾ ਕਿ ਹੁਣ ਨਹੀਂ ਜਿੱਤਣਾ ਆਪਾਂ ਆਪਣੀ ਪ੍ਰੈਕਟਿਸ ਪੂਰੀ ਜਿਹੜੀ ਖੇਚੀ ਚਾਹੀਦੀ ਹੈ ਆਪਾਂ ਵੀ ਪਹਿਲਾਂ ਕਾਫੀ ਜਗ੍ਹਾ ਆਪਾਂ ਹਰੇ ਵੀ ਆ ਆਪਣੇ ਆਪ ਦਾ ਅੱਲਾ ਪੱਲਾ ਕਾਫੀ ਜਦੋਂ ਨਵੀਂ ਨਵੀਂ ਆਪਾਂ ਗੇਮ ਸ਼ੁਰੂ ਕੀਤੀ ਉਹਦੋਂ ਆਪਾਂ ਕਦੇ ਆਪਣੀ ਨਾਕਾਮੀਆਂ ਵੀ ਦੇਖੀ ਆ ਤੇ ਹੁਣ ਆਪਾਂ ਆਪਣੀ ਪ੍ਰੈਕਟਿਸ ਜਾਰੀ ਰੱਖੀ ਆ ਸਕੂਲ ਵਿੱਚ ਸਵੇਰੇ ਸਵੇਰੇ ਸ਼ਾਮੀ ਆਪਾਂ ਪ੍ਰੈਕਟਿਸ ਕੀਤੀ ਆ ਤੇ ਉਹਦਾ ਹੁਣ ਪ੍ਰਣਾਮ ਸਾਨੂੰ ਮਿਲਿਆ ਸਾਡਾ ਆਪਾਂ ਜਿੱਤੇ ਆਪਣਾ ਪਹਿਲਾ 골ਡ ਮੈਡਲ ਆ ਸਾਨੂੰ ਹਾਰ ਕੇ ਪਿੱਛੇ ਨਹੀਂ ਮੈਜਣਾ ਚਾਹੀਦਾ ਸਾਨੂੰ ਪੂਰਾ ਆਪਣੀ ਜਾਣਨੀ ਚਾਹੀਦੀ ਹੈ ਕਿ ਆਪਾਂ ਜਿੱਤਨਾ ਅਗਲੀ ਵਾਰੀ ਸੋ ਗੱਲਬਾਤ ਕੀਤੀ ਆ ਆਪਾਂ ਉਹਨਾਂ ਦੇ ਫਾਦਰ ਨਾਲ ਵੀ ਗੱਲਬਾਤ ਕਰਾਂਗੇ ਜਿਨ੍ਹਾਂ ਦੀ ਮਿਹਨਤ ਅੱਜ ਰੰਗ ਲੈ ਕੇ ਆਈ ਏ ਸੋਹਣਾ ਦੇ ਪਿਤਾ ਜੀ ਨੇ ਆਪਾਂ ਗੱਲਬਾਤ ਕਰਾਂਗੇ ਕੀ ਕਹਿਣਾ ਉਹਨਾਂ ਦਾ ਕਿੰਨੀ ਕਿ ਸਪੋਰਟ ਰਹੀ ਉਹਨਾਂ ਦੀ ਗੱਲਬਾਤ ਕਰਦੇ ਹਾਂ ਨਮਸਕਾਰ ਜੀ ਨਮਸਕਾਰ ਸਰ ਜੀ ਨਾਮ ਜੇ ਮੇਰਾ ਨਾਮ ਰਜੇਸ਼ ਅਗਰਵਾਲਾ ਰਜੇਸ਼ ਅਗਰਵਾਲਾ ਦੀ ਬਹੁਤ ਬਹੁਤ ਮੁਬਾਰਕਾ ਤੁਹਾਡੇ ਬੱਚੇ ਨੇ ਜਿਹੜਾ ਇਹ ਮੈਡਲ ਹਾਸਲ ਕੀਤਾ ਕੀ ਕਹਿਣਾ ਚਾਹਾਂ ਤੁਹਾਨੂੰ ਸਾਰੇ ਭਾਵਾਂ ਨੂੰ ਮੁਬਾਰਕਾਂ ਦੀ ਤੁਹਾਡੇ ਮੀਡੀਆ ਲਈ ਮੈਂ ਦੱਸਣਾ ਚਾਹੁੰਦਾ ਕਿ ਇਹ ਜਿਹੜਾ ਇੱਕ ਬੜਾ ਖੁਸ਼ੀ ਦਾ ਮਾਹੌਲ ਬਣਿਆ ਜਦੋਂ ਸਾਨੂੰ ਸਾਡੇ ਮੁੰਡੇ ਨੇ 골ਡ ਮੈਡਲ ਹਾਸਲ ਕੀਤਾ ਜੀ ਔਰ ਮੈਂ ਜਿਹੜਾ ਵਾ ਸਾਡੇ ਰਿਸ਼ਤੇਦਾਰਾਂ ਦੇ ਸਾਡੇ ਨੇਬਰਸ ਦੇ ਸਾਰਿਆਂ ਦੇ ਦੁਰਦੁਰੋਂ ਫੋਨ ਆ ਰਹੇ ਨੇ ਲੋਕੀ ਮਿਲਣ ਆ ਰਹੇ ਨੇ ਮੂੰ ਮਿਠਾ ਕਰਵਾ ਰਹੇ ਨੇ ਔਰ ਮੈਂ ਆ ਬਹੁਤ ਹੀ ਖੁਸ਼ ਹਾਂ ਔਰ ਬਹੁਤ ਹੀ ਮਨਾ ਆਪ ਨੂੰ ਪ੍ਰਾਊਡ ਮਸਕੂਰ ਕਰ ਰਹੇ ਹਾਂ ਕਿ ਮੇਰੇ ਸੋ ਸੋ ਫਿਰ ਕੀ ਕਹਿਣਾ ਚਾਹਦੇ ਹੋ ਤੁਹਾਡੀ سپورਟ ਦੇ ਨਾਲ ਬੱਚਾ ਕਿਤੇ ਨਾ ਕਿਤੇ ਪਹੁੰਚਾ ਪਤਾ ਲੱਗੇ ਕਿ ਤੁਹਾਡੇ ਲੋਕਾਂ ਨੇ ਮਨਾ ਕੀਤਾ ਗਿਆ ਸੀਗਾ ਕੀ ਕਾਰਨ ਸੀਗਾ ਉਹ ਐਕਚੁਅਲੀ ਦੇ ਵਿੱਚ ਅਸੀਂ ਜਾਣਦੇ ਨਹੀਂ ਸੀਗੀ ਇਹਦੇ ਵੀ ਕੋਈ ਪੜ੍ਹਾਈ ਦਾ ਨੁਕਸਾਨ ਹੋਵੇ ਕਿਉਂਕਿ ICSE ਦੀ ਪੜ੍ਹਾਈ ਹੈ ਥੋੜੀ ਡਿਫਿਕਲਟ ਹੈ ਸੰ ਫਰਾਂਸਿਸ ਸਕੂਲ ਬਟਾਲਾ ਜਿਹੜਾ ਉਪਰ ਆਇ ਤੇ ਡਿਫਿਕਲਟ ਹੈ ਹੀ ਹੈ ਅੱ빠 ਕਹਿੰਦੇ ਸੀ ਕਿ ਤੇ ਪੜ੍ਹਾਈ ਨਾ ਖਰਾਬ ਹੋ ਜਾਈ ਕਿਉਂਕਿ ਇਹ ਸਟੱਡੀਿੰਗ ਤੋਂ ਜਿਹੜਾ ਨਾ ਬਹੁਤ ਲਾਈਗ ਰਿਹਾ ਐ ਫਰ ਸੈਕਿੰਡ ਆਉਂਦਾ ਰਿਹਾ ਹਰ ਕਲਾਸ 'ਚ ਪਰ ਮੈਨੂੰ ਨਹੀਂ ਜਾਂਦਾ ਕਿ ਉਹਦੀ ਪੜ੍ਹਾਈ ਖਰਾਬ ਹੋਵੇ ਇਸ ਲਈ ਇਹਨੇ ਸੋਚੀਦਾ ਸੀ ਕਿ ਮਤਲਬ ਭਾਲੇ ਖੇਡਾਂ 'ਤੇ ਘਟਦੇ ਆਉਂਦੇ ਲੇਕਿਨ ਇਹਦੀ ਆਪਣੀ ਮਿਹਨਤ ਆ ਕਿ ਇਹਨੇ ਜਿਹੜਾ ਆ ਕਿ ਆਪਣੇ ਸਾਰਾ ਟਾਈਮ ਕੱਢ ਕੇ ਰਾਤ ਦਾ ਦਿਨ ਦਾ ਜਿਸ ਤਰ੍ਹਾਂ ਮੈਂ ਅਡਜਸਟਮੈਂਟ ਕਰਕੇ ਇਹਨੇ ਆਪਣੇ ਆਪ ਨੂੰ ਇਸ ਕਾਬਲ ਬਣਾਇਆ ਸੋ ਗੱਲਬਾਤ ਕੀਤੀ ਹੈ ਫਾਦਰ ਨਾਲ ਸੋ ਉਹਨਾਂ ਦੀ ਮਾਤਾ ਨਾਲ ਵੀ ਗੱਲਬਾਤ ਕਰਾਂਗੇ ਕੀ ਕਹਿਣਾ ਉਹਨਾਂ ਦਾ ਪਰਿਵਾਰ ਦੀ ਸਪੋਰਟ ਹੋਵੇ ਤਾਂ ਫੇਰੀ ਪਰਮਾਤਮਾ ਦੀ ਕਿਰਪਾ ਹੁੰਦੀ ਹੈ ਤੇ ਬੱਚਾ ਕਿਤਨਾ ਕਿਤੇ ਅੱਗੇ ਵੱਧਦਾ ਗੱਲਬਾਤ ਕਰਦੇ ਹਾਂ ਸੋ ਨਮਸਕਾਰ ਜੀ ਨਮਸਤੇ ਜੀ ਪਹਿਲਾ ਨੰਬਰ ਤੇ ਬਹੁਤ-ਬਹੁਤ ਤੁਹਾਨੂੰ ਮੁਬਾਰਕਾਂ ਜੀ ਤੁਹਾਡੇ ਘਰ ਖੁਸ਼ੀ ਆਈ ਹੈ ਮੈਡਲ ਆਇਆ ਹਾਂਜੀ ਤੇ ਕੀ ਕਹਿਣਾ ਚਾਹੁੰਦੇ ਹੋ ਅਸੀਂ ਬਹੁਤ ਖੁਸ਼ ਹਾਂ ਕਿ ਸਾਡੇ ਬੱਚਾ ਅਚੀਵ ਕਰਕੇ ਆਇਆ ਮੈਂ ਪਹਿਲਾਂ ਇੰਟਰਸਟਿਡ ਨਹੀਂ ਸੀ ਇਸ ਚੀਜ਼ ਵਿੱਚ ਕਿ ਉਹ ਜਾਏ ਕਿਉਂਕਿ ਉਹਦੀ ਪੜ੍ਹਾਈ ਡਿਸਟਰਬ ਹੋ ਰਹੀ ਸੀ ਪਰ ਜੇ ਹੁਣ ਉਹਦੀ ਖੁਸ਼ੀ ਇਹਦੇ ਵਿੱਚ ਆ ਤੇ ਅਸੀਂ ਉਹਦੇ ਬਿਲਕੁਲ ਨਾਲ ਆ ਤੇ ਅਸੀਂ ਉਹਨੂੰ ਸਪੋਰਟ ਕਰ ਰਹੇ ਹਾਂ ਸੋ ਕਿੱਦਾਂ ਦਾ ਫਿਰ ਸੈਲੀਬ੍ਰੇਸ਼ਨ ਕੀਤਾ ਗਿਆ ਪਤਾ ਲੱਗਿਆ ਕਿ ਬੱਚੇ ਨੇ ਜਿਹੜਾ 골ਡ ਮੈਡਲ ਹਾਸਲ ਕੀਤਾ ਪਰਿਵਾਰ ਦੇ ਵਿੱਚ ਕਿੱਦਾਂ ਦਾ ਮਾਹੌਲ ਸੀਗਾ ਵੀ ਸਾਡੇ ਦਰਸ਼ਕਾਂ ਦਾ ਬਹੁਤ ਬਹੁਤ ਵਧੀਆ ਮਾਹੌਲ ਸੀ ਸਾਰੇ ਜਣੇ ਆ ਰਹੇ ਸੀ ਸਾਨੂੰ ਕਾਲਸ ਆ ਰਹੀਆਂ ਸੀ ਮਿਲਨ ਵੀ ਆ ਰਹੇ ਸੀ ਸਾਰੇ ਲੋਕੀ ਆ ਕੇ ਵਧਾਈ ਵੀ ਦੇ ਰਹੇ ਸੀ ਤਾਂ ਬਹੁਤ ਅੱਛਾ ਲੱਗਿਆ ਸੋ ਕੀ ਕਹਿਣਾ ਚਾਹੁੰਦੇ ਹੋ ਕਿ ਤੁਹਾਡੇ ਬੱਚੇ ਨੇ ਵੀ ਜਿਹੜਾ ਅੱਜ 골ਡ ਮੈਡਲ ਹਾਸਲ ਕੀਤਾ ਤੁਹਾਡੀ ਵਜ੍ਹਾ ਕਰਕੇ ਕਿਉਂਕਿ ਉਹਨੂੰ ਐਪਰੀਸ਼ੀਏਟ ਕੀਤਾ ਉਹਨੂੰ ਕਹਿ ਕੇ ਐਫ ਲਾਈਨ ਤੇ ਪੈ ਜਾਓ ਤਾਂ ਫਿਰ ਉਹ ਲੈ ਕੇ ਆਇਆ ਕੀ ਕਹਿਣਾ ਚਾਹੁੰਦੇ ਹੋ ਕਿ ਮਾਤਾ ਪਿਤਾ ਦੀ ਮਤਲਬ ਪੇਰੈਂਟਸ ਨੂੰ ਆਪਣੇ ਬੱਚੇ ਦਾ ਇੰਟਰਸਟ ਦੇਖਣਾ ਚਾਹੀਦਾ ਹੈ ਕਿ ਸਾਡੇ ਬੱਚੇ ਦਾ ਇੰਟਰਸਟ ਕਿਸ ਚੀਜ਼ ਵਿੱਚ ਹੈ ਤੇ ਉਹਨਾਂ ਨੂੰ ਮੋਟੀਵੇਟ ਕਰਨਾ ਚਾਹੀਦਾ ਹੈ ਜੇ ਬੱਚੇ ਦਾ ਇੰਟਰਸਟ ਹੋਵੇ ਤਾਂ ਫਿਰ ਉਹ ਬਹੁਤ ਅੱਗੇ ਜਾਂਦਾ ਸਾਨੂੰ ਆਪਣੀ ਖੁਆਇਸ਼ ਉਹਨਾਂ ਤੇ ਨਹੀਂ ਥੋਪਣੀ ਚਾਹੀਦੀ ਸਾਨੂੰ ਉਹਨਾਂ ਦਾ ਪਤਾ ਲੱਗਣਾ ਚਾਹੀਦਾ ਹੈ ਕਿ ਉਹ ਕਿਸ ਚੀਜ਼ 'ਚ ਇੰਟਰਸਟਡ ਨੇ ਸੋ ਗੱਲਬਾਤ ਕਰਾਂਗੇ ਜੀ ਉਹਨਾਂ ਦੀ ਧਿਆਨ ਮੌਜੂਦ ਹੈ ਸਾਡੇ ਨਾਲ ਕੀ ਕਹਿਣਾ ਉਹਨਾਂ ਦਾ ਗੱਲਬਾਤ ਕਰਦੇ ਆ ਸੋ ਨਮਸਕਾਰ ਜੀ ਕੀ ਨਾਮ ਜੀ ਸੋ ਬਹੁਤ ਬਹੁਤ ਮੁਬਾਰਕ ਆ ਜੀ ਸਾਡੀ ਟੀਮ ਵੱਲੋਂ ਤੁਹਾਨੂੰ ਕਿ ਤੁਹਾਡੇ ਭਰਾ ਨੇ 골ਡ ਮੈਡਲ ਹਾਸਲ ਕੀਤਾ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਬਹੁਤ ਖੁਸ਼ ਆ ਮੈਨੂੰ ਬਹੁਤ ਵਧੀਆ ਲੱਗਾ ਪਰ ਸੋ ਇਦਾਂ ਹੀ ਵਜੇ ਤੁਹਾਡੀਆਂ ਬਲੇਸਿੰਗਸ ਉਹਦੇ ਨਾਲ ਆ ਭਗਵਾਨ ਦੀ ਬਲੇਸਿੰਗਸ ਜੇ ਬਣਾ ਲਾ ਕਿੰਨੀ ਕੇ ਸਪੋਰਟ ਰਹੀ ਫਿਰ ਭੈਣ ਦੀ ਹਮੇਸ਼ਾ ਪੂਰੀ ਫੁੱਲ ਸਪੋਰਟ ਹੈ ਪਹਿਲਾਂ ਵੀ ਸੀਗੀ ਹੁਣ ਵੀ ਹੈ ਤੁਸੀਂ ਕੀ ਕਰਦੇ ਹੋ ਮੈਂ ਬੀਕਮ ਗ੍ਰੈਜੂਏਸ਼ਨ ਕਰ ਦਿੱਤੀਆਂ ਤੇ ਨਾਲੇ ਡਿਗਰੀਸ ਲੈਣੀਆਂ ਸੋ ਫਿਰ ਆਪਣੇ ਭਰਾ ਨੂੰ ਵੀ ਟਿਊਸ਼ਨ ਦਿੰਦੇ ਹਾਂ ਹਾਂਜੀ ਮੰਨਦਾ ਤੁਹਾਡੀ ਗੱਲ ਫਿਰ ਹਾਂਜੀ ਕਿੰਨਾ ਕੇ ਪਿਆਰ ਹੈ ਫਿਰ ਭੈਣ ਭਾਈ ਦਾ ਬਸ ਇਨਸੈਪਰੇਬਲ ਸੋ ਫਿਰ ਕਿੱਦਾਂ ਸੈਲੀਬ੍ਰੇਸ਼ਨ ਕੀਤਾ ਜਦੋਂ ਪਤਾ ਲੱਗਿਆ ਛੋਟੇ ਵੀਰ ਨੇ 골ਡ ਮੈਡਲ ਹਾਸਲ ਕੀਤਾ ਬਹੁਤ ਖੁਸ਼ੀ ਦਾ ਮਾਹੌਲ ਸੀਗਾ ਸਾਨੂੰ ਬਹੁਤ ਵਧੀਆ ਲੱਗਾ ਅਨਬਲੀਵेबल ਸੀਗਾ ਉਹਦੇ ਵਕਤ ਕਿ ਕਿ ਨਿਆ ਨਿਆ ਹਜੇ ਸਪੋਰਟਸ ਕੀਤਾ ਹੈ ਔਰ ਚਲੋ ਵਧੀਆ ਲੱਗਾ ਕਿ ਹਾਂ ਉਹ ਕੁਝ ਐਕਸੈਲ ਕਰ ਰਹੇ ਅੱਗੇ ਵਧੀਆ ਲੱਗਦਾ ਸੋ ਪਤਾ ਲੱਗਿਆ ਕਿ ਇਹ ਪਤਾ ਲੱਗਾ ਕਿ ਪਹਿਲਾ ਮਾਤਾ ਪਿਤਾ ਨੇ ਮੜਾ ਕੀਤਾ ਸੀਗਾ ਸਪੋਰਟਸ ਆਨ ਦੇ ਵਿੱਚ ਤੇ ਉਸ ਤੋਂ ਬਾਅਦ ਪਤਾ ਲੱਗਿਆ ਕਿ ਬੱਚੇ ਦੇ ਵਿੱਚ ਹੁਨਰ ਹੈਗਾ ਤੇ ਉਹਨਾਂ ਨੇ ਉਹਨਾਂ ਨੂੰ ਉਸ ਲਾਈਨ ਤੇ ਪਾਤਾ ਕੀ ਕਹਿਣਾ ਚਾਹੁੰਦੇ ਪਹਿਲਾਂ ਮਮਾ ਨੇ ਕਿਹਾ ਸੀਗਾ ਕਿਉਂਕਿ ਹਜੇ ਟੈਂਸਿਸਿੱਦਾ ਗਿਆ ਹੈ ਪੜਾਈ ਬਹੁਤ ਮੁਸ਼ਕਿਲ ਹੈ ਅੱਗੇ ਮਤਲਬ ਹੋਰ ਪ੍ਰੋਬਲਮ ਵੀ ਹੁੰਦੀ ਹੈ ਕਿ ਨਹੀਂ ਇਦਾਂ ਕੋਪ ਆਪ ਨਹੀਂ ਹੋ ਪਾਂਦਾ ਸਟੱਡੀਜ਼ 'ਚ ਪਰ ਚਲੋ ਠੀਕ ਹੈ ਅਸੀਂ ਉਹਦਾ ਇੰਟਰਸਟ ਵੇਖਿਆ ਮਮਾ ਵੀ ਕਹਾਨੇਗੀ ਕਿ ਠੀਕ ਹੈ ਜੇ ਇੰਟਰਸਟ ਲੈ ਰਿਹਾ ਤਾਂ ਜ਼ਰੂਰ ਜਾਣਾ ਚਾਹੀਦਾ ਤੇ ਫਿਰ ਉਹਨੇ ਅੱਗੇ ਮਤਲਬ ਐਕਸੈਲ ਕੀਤਾ ਤੇ ਰਿਜ਼ਲਟਸ ਵੀ ਦਿੱਤੇ ਅੱਗੇ ਕਿੱਥੇ ਜਾਣਾ ਚਾਹੁੰਦਾ ਤੁਹਾਡਾ ਬ੍ਰਦਰ ਹੋਣ ਤਾਂ ਇੱਕ ਮੈਡਲ ਲੈਣ ਦਾ ਕਰਦੇ ਵਿੱਚ ਗੱਗਰਵਾਲ ਪੁਆਰ ਦੇ ਵਿੱਚ ਬੜੀ ਖੁਸ਼ੀ ਦੀ ਲਹਿਰ ਅੱਗੇ ਹੁਣ ਕਿੱਥੇ ਜਾਣਾ ਚਾਹੁੰਦਾ ਕਿੱਥੇ ਜਾ ਰਿਹਾ ਹੈ ਅੱਗੇ ਹੋ ਜੇ 10 ਤੋਂ ਬਾਅਦ ਲਾਈਨ ਦਾ ਚਲੋ ਉਹਦੀ ਆਪਣੀ ਹੋਏਗੀ ਆਪਣੇ ਮਨ ਦੀ ਚੂਸ ਕਰੇਗਾ ਤੇ ਬਾਸਕਟਬਾਲ ਮੈਨੂੰ ਲੱਗਦਾ ਤਾਂ ਹੈਗਾ ਅੱਗੇ ਜਾਏਗਾ ਬਾਕੀ ਪਤਾ ਲੱਗੇ ਕਿ ਜਾ ਰਿਹਾ करनाल ਹਾਂਜੀ ਸਟੇਟ ਖੇਡਣ ਜਾ ਰਿਹਾ ਫਿਰ ਕਿੰਨੀ ਕੁ ਤੁਹਾਡੀ ਦੁਆ ਰਹੇਗੀ ਉਹ ਫਿਰ ਮੈਡਲ करनाल ਤੋਂ ਜਿੱਤ ਕੇ ਲਿਆਵੇ ਤੇ ਭੈਣ ਆਪਣੀ ਦਾ ਨਾਮ ਰੋਸ਼ਨ ਕਰੇ ਤੇ ਆਪਣੇ ਮਾਤਾ ਪਿਤਾ ਦੇ ਅਗਰਵਾਲ ਪਰਿਵਾਰ ਦਾ ਹਮੇਸ਼ਾ ਹਮੇਸ਼ਾ ਮੇਰੀ ਦੁਆ ਹੀ ਰਹੇਗੀ ਭਗਵਾਨ ਕਿ ਉਹ ਹਮੇਸ਼ਾ ਐਕਸੈਲ ਕਰੇ ਅੱਗੇ ਜਾਏ ਤੇ ਵਧੀਆ ਵਧੀਆ ਮੁਕਾਮ ਹਾਸਿਲ ਕਰੇ ਸੋ ਗੱਲਬਾਤ ਕੀਤੀ ਹੈ ਜੀ ਉਹਨਾਂ ਦੀ ਭੈਣ ਦੇ ਨਾਲ ਉਹਨਾਂ ਨੇ ਕਿਹਾ ਹੈ ਕਿ ਸਾਡੀ ਸਪੋਰਟ ਫੁੱਲ ਹੈ ਸਾਰੇ ਪਰਿਵਾਰ ਦੀ ਫੁੱਲ ਸਪੋਰਟ ਹੈ ਸੋ ਅਸੀਂ ਵੀ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਫੇਰ ਖੁਸ਼ੀ ਘਰ ਦੇ ਵਿੱਚ ਆਵੇ 골ਡ ਮੈਡਲ ਕਰਨਾਲ ਤੋਂ ਜਿੱਤ ਕੇ ਲਿਆਵੇ ਇਹ ਆਪਣੇ ਮਾਤਾ ਪਿਤਾ ਦਾ ਤੇ ਬਟਾਲਾ ਸ਼ਹਿਰ ਦਾ ਤੇ ਅਗਰਵਾਲ ਪਰਿਵਾਰ ਦਾ ਨਾਮ ਰੋਸ਼ਨ ਕਰੇ ਸੋ ਕੈਮਰਾ ਪਰਸਨ ਹੌਣ ਅਗਰਵਾਲ ਦੇ ਨਾਲ ਲੱਕੀ ਰਾਜਗੁਰ ਗੁਰਦਾਸ